Chandigarh ਦੇ ਸੈਕਟਰ ਬਿਆਲੀ 'ਚ ਇੱਕ ਢਾਬਾ ਮਾਲਕ ਦਾ ਕਤਲ ਕਰ ਦਿੱਤਾ ਗਿਆ ਹੈ। ਪੁਲਿਸ ਮੁਤਾਬਕ ਇਹ ਕਤਲ ਢਾਬੇ ਮਾਲਕ ਦੇ ਕੋਲ ਕੰਮ ਕਰਨ ਵਾਲੇ ਇੱਕ ਮੁਲਾਜ਼ਮ ਨੇ ਕੀਤਾ। ਦਰਅਸਲ ਰਾਤ ਦੇ ਵਕਤ ਇਹਨਾਂ ਦੋਵਾਂ ਦੇ ਵਿੱਚ ਝਗੜਾ ਹੋਇਆ ਸੀ, ਦੋਨਾਂ ਦੀ ਸ਼ਰਾਬ ਪੀਤੀ ਹੋਈ ਸੀ। ਉਸ ਵੇਲੇ ਮ੍ਰਿਤਕ ਮਹੀਪਾਲ ਦਾ ਲੜਕਾ ਈਸ਼ਵਰ ਲਾਲ ਕੋਲੇ ਸੀ। ਈਸ਼ਵਰ ਲਾਲ ਮੁਤਾਬਕ ਮਹੀਪਾਲ ਤੇ ਉਸ ਦੇ ਕੋਲ ਕੰਮ ਕਰਨ ਵਾਲੇ ਵਿਜੇ ਨਾਮੀ ਨੌਕਰ ਦੇ ਵਿੱਚ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਔਰ ਇਸੇ ਦੇ ਚੱਲਦੇ ਇੱਕ ਵਾਰ ਈਸ਼ਵਰ ਨੇ ਆਪਣੇ ਪਿਤਾ ਔਰ ਨੌਕਰ ਨੂੰ ਸਮਝਾ ਕੇ ਇੱਥੇ ਪਾਵਰ ਹਾਊਸ ਜਿੱਥੇ ਉਹ ਦੋਨੋਂ ਰਹਿੰਦੇ ਸਨ ਇੱਥੇ ਛੱਡ ਦਿੱਤਾ। ਪਰ ਸਵੇਰ ਜਦ ਕਰੀਬ ਸਾਢੇ ਛੇ ਵਜੇ ਆ ਕੇ ਦੇਖਿਆ ਗਿਆ ਤਾਂ ਮਹੀਪਾਲ ਦਾ ਕਤਲ ਕੀਤਾ ਹੋਇਆ ਸੀ ਔਰ ਵਿਜੇ ਮੌਕੇ ਤੋਂ ਫਰਾਰ ਸੀ। ਈਸ਼ਵਰ ਨੇ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਮੌਕੇ ਤੇ ਪਹੁੰਚੀ ਤੇ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੇ ਮੁਤਾਬਕ ਇਹ ਦੋਨੋਂ ਅਸਾਮ ਦੇ ਡਿਬਰੂਗੜ੍ਹ ਜ਼ਿਲ੍ਹੇ ਦੇ ਖਾਰਜਨ ਪਿੰਡ ਦੇ ਰਹਿਣ ਵਾਲੇ ਹਨ ਤੇ ਕੁਝ ਦਿਨ ਪਹਿਲਾਂ ਹੀ ਮਹੀਪਾਲ ਇਸ ਵਿਜੇ ਨੂੰ ਆਪਣੇ ਕੋਲ ਕੰਮ ਕਰਨ ਲਈ ਲੈ ਕੇ ਆਇਆ ਸੀ, ਪਰ ਮਾਮੂਲੀ ਤਕਰਾਰ ਤੋਂ ਬਾਅਦ ਵਿਜੇ ਨੇ ਮਹੀਪਾਲ ਦਾ ਕਤਲ ਕਰ ਦਿੱਤਾ। ਫਿਲਹਾਲ ਵਿਜੇ ਫਰਾਰ ਦੱਸਿਆ ਜਾ ਰਿਹਾ ਤੇ ਪੁਲਿਸ ਉਸ ਦੀ ਭਾਲ ਵਿੱਚ ਲੱਗੀ ਹੋਈ ਹੈ। ਕੈਮਰਾਮੈਨ ਗੁਰਜੀਤ ਦੇ ਨਾਲ ਨਪਿੰਦਰ ਸਿੰਘ ਬਰਾੜ, ABP Sanjha, Chandigarh.